ਇੱਕ ਸੌ ਅਠਾਹਠ ਡੀਪੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪਲੇਅਰ ਹਾਂ ਔਰ ਮੈਂ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਹਾਂ ਬੇਸਬਾਲ, ਸੌਫਟਬਾਲ ਵਿੱਚ ਔਰ ਮੈਂ ਨੈਸ਼ਨਲ ਪਲੇਅਰ, ਮੇਰੇ ਅੱਠ ਗੋਲਡ ਆ ਮੇਰੇ ਨੈਸ਼ਨਲ ਪਲੇਅਰਸ ਤੋਂ।
ਇਸ ਮੈਡਲ ਮੈਡਲ ਹੈ ਮੇਰੇ ਕੋਲ, ਗੋਲਡ ਮੈਡਲ ਹੈ ਤਿੰਨ ਤੇ ਇੰਟਰਵਰਸਿਟੀ ਮੈਡਲਿਸਟ ਆ, ਫੈਡਰੇਸ਼ਨ ਕੱਪ ਮੈਡਲਿਸਟ ਆ, ਇੰਟਰ ਜ਼ੋਨਲ ਮੈਡਲਿਸਟ ਆ, ਨਾਰਥ ਜ਼ੋਨ ਮੈਡਲਿਸਟ ਆ। ਮੇਰੀ ਸਪੋਰਟਸ ਕੋਟੇ ਦੇ ਵਿੱਚ ਸਿਲੈਕਸ਼ਨ ਹੋਈ ਸੀ, ਪਰ ਅਸੀਂ ਸੜਕਾਂ ਦੇ ਉੱਤੇ ਰੋਲ ਰਹੇ ਹਾਂ। ਸਾਡੀ
ਵੀ ਐਲੀਜੀਬਿਲਟੀਜ਼ ਹੈਗੀਆਂ, ਉਹ ਇਹ ਪੂਰੇ ਨਹੀਂ ਕਰਦੇ, ਜੋ ਮਤਲਬ ਕਿ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ। ਤੇ ਇਹ ਜਿਹੜੇ ਯੂਨੀਅਨ ਹੈਗੀ ਹੈ, ਸਵੇਰੇ ਅਰਲੀ ਮਾਰਨਿੰਗ ਜਿਹੜਾ ਟੈਂਕੀ ਤੇ ਚੜ੍ਹ ਗਈ ਸੀਗੀ, ਜਿਸ ਸੰਬੰਧੀ ਜਿਹੜਾ ਢੇਰ ਪਿੰਡ ਦੀ ਟੈਂਕੀ ਹੈ, ਪਿੰਡ ਵਾਲਿਆਂ 'ਚ ਬਹੁਤ ਰੋਸ ਸੀਗਾ ਤੇ ਸਾਨੂੰ ਜਿਹੜਾ ਹੈਗਾ ਸਰਪੰਚ ਸਾਹਿਬ ਵੱਲੋਂ ਕੰਪਲੇਂਟ ਕੀਤੀ ਗਈ ਸੀਗੀ ਤੇ ਮੈਂ ਮੌਕੇ ਤੇ ਆਇਆ ਸੀਗਾ ਤੇ ਹੁਣ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਪੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਡੀਪੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੀਪੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕ ਸੌ ਅਠਾਹਠ ਡੀਪੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਇੱਕ ਸੌ ਅਠਾਹਠ ਡੀਪੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਇੱਕ ਸੌ ਅਠਾਹਠ ਡੀਪੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਇੱਕ ਸੌ ਅਠਾਹਠ ਡੀਪੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕ ਸੌ ਅਠਾਹਠ ਡੀਪੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੇ ਹੱਕ ਨੱਪਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਇੱਕ ਸੌ ਅਠਾਹਠ ਡੀਪੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ। ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਕੀ ਗੱਲ ਹੋਈ ਤੁਹਾਡੀ?
ਸਾਡੀ ਸਰ ਗੱਲ ਇੱਕ ਪਾ- ਇੱਕ ਪਾਸੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਇੱਕ ਪਾਸੇ ਆਪਾਂ ਗੱਲ ਕਰੀਏ ਵੀ ਅ, ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪਿੰਡ ਆ ਤੇ ਹਰੇਕ ਪਿੰਡ ਦੇ ਵਿੱਚ ਜਾ ਕੇ ਸਿੱਖਿਆ ਕ੍ਰਾਂਤੀ ਦਾ ਢੰਡੋਰਾ ਪਿੱਟਿਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਦੂਜੇ ਪਾਸੇ ਮੈਂ ਇੱਕ- ਇੱਕ ਆਪਾਂ ਅ, ਤਰਾਸਦੀ ਆ ਪੰਜਾਬ ਸਰਕਾਰ ਦੀ ਕਿ ਦੋ ਹਜ਼ਾਰ ਇੱਕੀ ਦੀ ਸਾਡੀ ਇੱਕ ਸੌ ਅਠਾਹਠ ਪੋਸਟਾਂ ਆਈਆਂ ਸੀ ਮਾਸਟਰ ਕੇਡਰ ਦੇ ਅਧੀਨ, ਸਾਨੂੰ ਜੁਆਇਨਿੰਗ ਲੈਟਰ ਮਿਲ ਗਏ ਸਰ। ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਅਸੀਂ ਸਕੂਲਾਂ ਦੇ ਵਿੱਚ ਸਾਈਨ ਕਰਤੇ ਸੀ ਜਿੱਥੇ ਜਾ ਕੇ ਪੜ੍ਹਾਉਣਾ, ਔਰ ਸ਼ਾਮ ਨੂੰ ਮੈਸੇਜ ਆਉਂਦਾ ਵੀ ਇਹ ਭਰਤੀ ਤੇ ਰੋਕ ਲੱਗ ਗਈ ਆ। ਔਰ ਰੋਕ ਕਿਉਂ ਲੱਗੀ ਆ, ਉਹਦੇ ਵੀ ਤੁਹਾਡੇ ਮੈਂ ਅ, ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹਣਾ। ਰੋਕ ਲੱਗੀ ਆ ਜੀ, ਇਸ਼ਤਿਹਾਰ ਤੋਂ ਪਹਿਲਾਂ ਕਦੇ ਪੰਜਾਬ ਸਰਕਾਰ ਨੇ ਸਾਡਾ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਇਸ਼ਤਿਹਾਰ ਆਇਆ ਸੀ, ਉਸ ਤੋਂ ਪਹਿਲਾਂ ਫਿਜ਼ੀਕਲ ਐਜੂਕੇਸ਼ਨ ਦਾ ਪੀਐਸ ਟੈਟ ਕਦੇ ਵੀ ਕੰਡਕਟ ਨਹੀਂ ਕਰਾਇਆ ਗਿਆ ਸਰਕਾਰ ਸਰਕਾਰ ਵੱਲੋਂ, ਤੇ ਇਸ਼ਤਿਹਾਰ ਦੇ ਵਿੱਚ ਸਾਡੇ ਤੋਂ ਪੀਐਸ ਟੈਟ ਦੀ ਮੰਗ ਕੀਤੀ ਗਈ। ਅਸੀਂ ਜਦੋਂ ਮੀਤ ਹੇਅਰ ਸਾਹਿਬ ਕੋਲੇ ਜਦ ਗਏ, ਉਦੋਂ ਐਜੂਕੇਸ਼ਨ ਮਿਨਿਸਟਰ ਸਾਡੇ ਮੀਤ ਹੇਅਰ ਸਾਹਿਬ ਸੀਗੇ ਮਾਣਯੋਗ, ਅਸੀਂ ਉਹਨਾਂ ਕੋਲੇ ਗਏ, ਉਹਨਾਂ ਨੇ ਕਿਹਾ ਵੀ ਸਾਨੂੰ ਤੁਹਾਡਾ ਕਦੇ ਟੈਟ ਅਸੀਂ ਲਿਆ ਹੀ ਨਹੀਂ, ਤਾਂ ਤੁਹਾਡਾ ਟੈਟ ਅਸੀਂ ਐਗਜ਼ੈਂਪਟ ਕਰ ਦਿੱਤਾ ਗਿਆ। ਐਗਜ਼ੈਂਪਟ ਕਰਨ ਤੋਂ ਬਾਅਦ ਇਸ ਤੋਂ ਬਾਅਦ ਸਾਡੀ ਭਰਤੀ ਤੇ ਕੋਰਟ ਵੱਲੋਂ ਰੋਕ ਲੱਗ ਗਈ। ਔਰ ਇੱਕ ਕਲੈਰੀਕਲ ਮਿਸਟੇਕ, ਇੱਕ ਡਿਪਾਰਟਮੈਂਟ ਦੀ ਛੋਟੀ ਜਿਹੀ ਮਿਸਟੇਕ ਮੈਂ ਇੱਥੇ ਕਹਿਣੀ ਚਾਹੂੰਗਾ, ਜਿਸ ਦਾ ਮ- ਆਪਾਂ ਖਾਮਿਆਜ਼ਾ ਇੱਕ ਸੌ ਅਠਾਹਠ ਪਰਿਵਾਰਾਂ ਨੂੰ ਭੁਗਤਣਾ ਪੈ ਰਿਹਾ। ਸਿੱਖਿਆ ਕ੍ਰਾਂਤੀ ਇੱਕ ਬਾਥਰੂਮਾਂ ਦੇ ਉਦਘਾਟਨ ਕਰਨੇ ਸਿੱਖਿਆ ਕ੍ਰਾਂਤੀ ਨਹੀਂ ਆ। ਸਕੂਲਾਂ ਦੇ ਵਿੱਚ ਫਿਜ਼ੀਕਲ ਐਜੂਕੇਸ਼ਨ, ਜਿਹੜੇ ਸਰੀਰਕ ਸਿੱਖਿਆ ਨੂੰ, ਜਿਹੜੇ ਖੇਡਾਂ ਨੂੰ ਚਲਾਉਂਦੇ ਨੇ ਸਕੂਲਾਂ ਦੇ ਵਿੱਚ, ਜਿਹੜੇ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਕਰਦੇ ਨੇ, ਉਹ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਪਈਆਂ ਨੇ। ਦੋ ਹਜ਼ਾਰ ਇੱਕੀ ਤੋਂ ਕਦੇ ਅਸੀਂ ਸੁਹਾਣਾ ਸਾਹਿਬ ਟੈਂਕੀ ਤੇ ਜਾ ਕੇ ਚੁਰਾਸੀ ਦਿਨ ਬੈਠੇ ਰਹੇ ਹਾਂ, ਕਦੇ ਅਸੀਂ ਤਿੰਨ ਮਹੀਨੇ। ਜੇ ਮੈਂ ਗੱਲ ਕਰਾਂ, ਮੁੱਖ ਮੰਤਰੀ ਸਾਹਿਬ ਦੋ ਹਜ਼ਾਰ ਚੌਦਾਂ ਦੇ ਵਿੱਚ ਜਿੱਥੋਂ ਆਪਾਂ ਸੰਗਰੂਰ ਸੀਟ ਤੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ ਭਗਵੰਤ ਮਾਨ, ਮਾਨਯੋਗ ਭਗਵੰਤ ਮਾਨ ਜੀ, ਅਸੀਂ ਉੱਥੇ ਤਿੰਨ ਮਹੀਨੇ ਉਹਨਾਂ ਦਾ ਕੁੰਡਾ ਖੜਕਾਉਂਦੇ ਰਹੇ ਹਾਂ, ਪਰ ਕਿਸੇ ਨੇ ਸਾਡੀ ਉੱਥੇ ਵੀ ਸਾਰ ਨਹੀਂ ਲਈ। ਸੋ ਮੇਰੇ ਕਹਿਣ ਦਾ ਮਤਲਬ ਇਹੀ ਆ, ਜਦੋਂ ਤੱਕ ਹੁਣ ਸਾਡਾ ਕੋਈ ਵੀ ਸਾਰਥਕ ਹੱਲ ਨਹੀਂ ਹੋ ਜਾਂਦਾ, ਅਸੀਂ ਢੇਰ ਪਿੰਡ ਦੀ ਟੈਂਕੀ ਤੇ ਔਰ ਅਸੀਂ ਆਸੇ-ਪਾਸੇ ਦੇ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਦੇ ਜੋ ਆਹ ਨਿਯੁਕਤੀ ਲੈਟਰ, ਸਾਡੇ ਜਿਹੜੇ ਨਿਯੁਕਤੀ ਪੱਤਰ ਨੇ, ਇਹ ਅਸੀਂ ਹਰ ਚੌਂਕ ਦੇ ਵਿੱਚ ਸਾੜਾਂਗੇ ਤੇ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਝੂਠੇ ਜਿਹੜੇ ਆਪਾਂ ਗੱਲ ਕਰੀਏ ਇੱਕ ਕੋਝੀ ਜਿਹੜੀ ਚਾਲ ਚੱਲੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਦੀ, ਅਸੀਂ ਉਹਦਾ ਜਿਹੜਾ ਪਰਦਾਫਾਸ਼ ਕਰਾਂਗੇ। ਹੁਣ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਇੱਕ ਦਿਖਾਉਣਾ ਚਾਹਣਾ, ਆਹ ਦਸ ਮਹੀਨਿਆਂ ਦਾ ਬੱਚਾ, ਇਹ ਦਸ ਮਹੀਨੇ ਦੇ ਬੱਚੇ ਨੂੰ ਮੈਨੂੰ ਇਹ ਦੱਸੋ, ਇੱਕ ਪਾਸੇ ਸਿੱਖਿਆ ਕ੍ਰਾਂਤੀ ਦੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ, ਹੁਣ ਇਹ ਦਸ ਮਹੀਨਿਆਂ ਦਾ ਬੱਚਾ ਜਿਹੜਾ ਸਿੱਖਿਆ ਕ੍ਰਾਂਤੀ ਦਾ ਆਪਾਂ ਗੱਲ ਕਰੀਏ ਭਾਰ ਥੱਲੇ ਅੱਜ ਬੋ- ਬੋਝ ਥੱਲੇ ਦੱਬਿਆ ਪਿਆ ਵਿਚਾਰਾ। ਇਹਦੀ ਮਾਂ ਇਹਦੀ ਮਾਂ ਗੀ, ਇਹਦਾ ਪਿਤਾ ਇੱਥੇ ਖੜਾ ਗਾ, ਸਾਡਾ ਗੁਰਪ੍ਰੀਤ ਮੁੰਡਾ ਆ ਖੜਾ ਦਾ ਪਿਤਾ। ਦੋਨਾਂ ਨੇ ਸਰ ਦਿਨ ਰਾਤ ਮਿਹਨਤ ਕੀਤੀ, ਇੱਥੋਂ ਤੱਕ ਕਿ ਜਿਹੜੇ ਜੇ ਮੈਂ ਪੰਤਾਲੀ ਲੱਖ ਰੁਪਈਆ ਸੀ ਇਸ ਭਰਤੀ ਤੇ ਲਾਇਆ, ਪੰਤਾਲੀ ਲੱਖ ਦੇ ਵਿੱਚ ਉਹਨਾਂ ਨੇ ਘਰ ਗਿਰਵੀ ਕਰਕੇ ਸਰ ਸਾਨੂੰ ਜਿਹੜੇ ਵਕੀਲਾਂ ਦੇ ਮੂੰਹ ਭਰੇ। ਅੱਜ ਅਸੀਂ ਅਸੀਂ ਫਿਰ ਆ ਬੱਚੇ ਨੂੰ ਲੈ ਕੇ, ਦਸ ਮਹੀਨਿਆਂ ਦੇ ਬੱਚੇ ਨੂੰ ਲੈ ਕੇ ਅਸੀਂ ਇਸ ਧਰਨਿਆਂ ਤੇ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ।
ਅ, ਕੀ ਕੁਆਲੀਫਿਕੇਸ਼ਨ ਹੈ ਤੇ ਕੀ ਕੀ- ਕਿੱਥੇ ਕਿੱਥੇ ਖੇਡੇ ਹੋ?
ਸਰ, ਮੈਂ ਬੀਪੀਐਡ ਔਰ ਐਮਪੀਐਡ ਮਾਸਟਰ ਡਿਗਰੀ ਵੀ ਕੀਤੀ ਹੋਈ ਹੈ, ਬੈਚਲਰ ਡਿਗਰੀ ਵੀ ਕੀਤੀ ਹੋਈ ਹੈ। ਉਸ ਤੋਂ ਬਿਨਾ ਸਪੋਰਟਸ ਦੇ ਵਿੱਚ ਮੇਰੇ ਕੋਲ ਇੰਟਰਨੈਸ਼ਨਲ ਮੈਡਲ ਹੈ ਜੀ, ਬੈਸਟ ਏਸ਼ੀਆ ਬੇਸਬਾਲ ਦੇ ਵਿੱਚ ਬ੍ਰੌਂਜ਼ ਮੈਡਲ ਹੈ, ਜਿਹੜਾ ਕਿ ਇਸਲਾਮਾਬਾਦ ਪਾਕਿਸਤਾਨ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਫੈਡਰੇਸ਼ਨ ਕੱਪ ਦੇ ਵਿੱਚ ਗੋਲਡ ਮੈਡਲ ਆ। ਆਲ ਇੰਡੀਆ ਇੰਟਰਵਰਸਿਟੀਆਂ ਮੇਰੇ ਕੋਲ ਬਾਰਾਂ ਇੰਟਰਵਰਸਿਟੀਆਂ ਨੇ ਜੀ, ਤੇ ਇੰਨੇ ਮੈਡਲ ਲੈਣ ਤੋਂ ਬਾਵਜੂਦ ਵੀ ਅਸੀਂ ਸੜਕਾਂ ਤੇ ਅੱਜ ਧੱਕੇ ਖਾ ਰਹੇ ਹਾਂ ਜੀ।
ਮੇਰਾ ਨਾਮ ਜਗਰੂਪ ਸਿੰਘ ਹੈ। ਮੈਂ ਗ੍ਰੈਜੂਏਸ਼ਨ ਕੀਤੀ ਹੋਈ, ਨਾਲ ਬੀਪੀਐਡ ਕੀਤੀ ਹੋਈ ਆ। ਮੈਂ ਇੰਟਰਨੈਸ਼ਨਲ ਖਿਡਾਰੀ ਹਾਂ। ਮੈਂ ਸੀਨੀਅਰ ਤਿੰਨ ਗੋਲਡ ਮੈਡਲ ਮੈਡਲ ਹੈ ਮੇਰੇ ਕੋਲ, ਗੋਲਡ ਮੈਡਲ ਹੈ ਤਿੰਨ, ਤੇ ਇੰਟਰਵਰਸਿਟੀ ਮੈਡਲਿਸਟ ਆ, ਫੈਡਰੇਸ਼ਨ ਕੱਪ ਮੈਡਲਿਸਟ ਆ, ਇੰਟਰ ਜ਼ੋਨਲ ਮੈਡਲਿਸਟ ਆ, ਨਾਰਥ ਜ਼ੋਨ ਮੈਡਲਿਸਟ ਆ। ਮੇਰੀ ਸਪੋਰਟਸ ਕੋਟੇ ਦੇ ਵਿੱਚ ਸਿਲੈਕਸ਼ਨ ਹੋਈ ਸੀ, ਪਰ ਅਸੀਂ ਸੜਕਾਂ ਦੇ ਉੱਤੇ ਰੋਲ ਰਹੇ ਹਾਂ। ਸਾਡੀ ਸਰਕਾਰ ਬਿਲਕੁਲ ਸੁਣਵਾਈ ਨਹੀਂ ਕਰ ਰਹੀ। ਮੈਂ ਸੌਫਟਬਾਲ ਗੇਮ ਸੌਫਟਬਾਲ ਗੇਮ ਦਾ ਖਿਡਾਰੀ ਹਾਂ।
ਕੀ ਨਾਂ ਹੈ ਤੁਸੀਂ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਐਮਪੀਐਡ ਕਲੀਅਰ ਹਾਂ ਔਰ ਮੈਂ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਹਾਂ ਬੇਸਬਾਲ ਸੌਫਟਬਾਲ ਵਿੱਚ ਔਰ ਮੈਂ ਨੈਸ਼ਨਲ ਪਲੇਅਰ, ਮੇਰਾ ਅੱਠ ਗੋਲਡ ਆ ਮੇਰੇ ਨੈਸ਼ਨਲ ਪਲੇਅਰਸ ਤੋਂ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਤਿੰਨ ਸਾਲ ਤੋਂ ਇਹ ਮੈਂ ਮੈਰਿਟ ਲਿਸਟ 'ਚ ਅੱਠਵੇਂ ਨੰਬਰ ਤੇ ਆ ਪੰਜਾਬ 'ਚ ਪੂਰੇ, ਲੇਕਿਨ ਇਹਨਾਂ ਨੇ ਸਾਨੂੰ ਰੋਲ ਕੇ ਰੱਖ ਦਿੱਤਾ ਹੈ ਭਰਤੀ ਨੇ ਸਾਨੂੰ, ਔਰ ਅਸੀਂ ਇੰਨੇ ਕੁ ਪਰੇਸ਼ਾਨ ਹੋ ਗਏ ਹਾਂ, ਅਸੀਂ ਸੜਕਾਂ ਤੇ ਬੈਠ ਰਹੇ ਹਾਂ। ਮੈਰਿਜ ਤੋਂ ਬਾਅਦ ਵੀ ਅਸੀਂ ਸੜਕਾਂ ਤੇ, ਸਾਨੂੰ ਪਤਾ ਸਾਨੂੰ ਕਿੰਨਾ ਫੇਸ ਕਰਨਾ ਪੈ ਰਿਹਾ ਇਸ ਟਾਈਮ।
ਜਿਸ ਤਰ੍ਹਾਂ ਅੱਜ ਤੁਸੀਂ ਸੜਕਾਂ ਤੇ ਰੋਲ ਰਹੇ ਹੋ, ਆਉਣ ਵਾਲੇ ਸਮੇਂ 'ਚ ਤੁਸੀਂ ਚਾਹੋਗੇ ਤੁਹਾਡੇ ਬੱਚੇ ਵਧੀਆ ਪਲੇਅਰ ਬਣਨ, ਗੋਲਡ ਮੈਡਲਿਸਟ ਹੋਣ ਤੇ ਇਸ ਤਰ੍ਹਾਂ?
ਹਾਂਜੀ। ਲੇਕਿਨ ਇੱਦਾਂ ਜੋ ਸਾਡਾ ਹਾਲ ਹੋ ਰਿਹਾ, ਅਸੀਂ ਨਹੀਂ ਕਦੀ ਚਾਹਾਂਗੇ ਕਿ ਸਾਡੇ ਬੱਚਾ ਕਦੀ ਵੀ ਸਪੋਰਟਸ ਫੀਲਡ 'ਚ ਆਵੇ ਇਸ ਤਰ੍ਹਾਂ ਤੋਂ।
ਦੋ ਤਿੰਨ ਵਾਰੀ ਤਾਂ ਛੋਟੇ ਛੋਟੇ ਬੱਚਿਆਂ ਦੇ ਝਰੀਟਾਂ ਵੀ ਲੱਗੀਆਂ ਜੀ। ਠੀਕ ਹੈ, ਪਿੰਡ ਵਾਲੀਆਂ ਗਲੀਆਂ 'ਚ ਇੱਧਰ ਨਾਲ ਗੱਡੀਆਂ ਵਾਲੇ ਕਰਦੇ, ਜਦ ਜਾਮ ਲੱਗ ਜਾਂਦਾ, ਪਿੱਛੋਂ ਘੁੰਮ ਕੇ ਆਪਣੇ ਜਿੱਥੇ ਰੂਹ ਕਰਦੀ ਉੱਧਰ ਬਾੜ ਦਿੰਦੇ। ਛੋਟੇ ਛੋਟੇ ਬੱਚਿਆਂ ਦੇ ਸੱਟਾਂ ਵੀ ਲੱਗੀਆਂ। ਠੀਕ ਹੈ, ਕੋਈ ਸਿਆਣੇ ਦਾ ਵੀ ਵਿੱਚ ਨਾਲ ਨਾਲ ਕੱਪੜੇ ਖਿੱਚ ਕੇ ਲੈ ਗਿਆ ਗੱਡੀ ਵਾਲਾ। ਠੀਕ ਹੈ, ਸਾਡੇ ਪਿੰਡ ਦਾ ਮਾਰ ਤਿੰਨ ਸਾਲ ਹੋ ਗਏ ਝੱਲਦਿਆਂ ਨੂੰ, ਫਿਰ ਵੀ ਅਸੀਂ ਟੈਂਕੀ ਖੜਾ ਕੇ ਇਹਨਾਂ ਨੂੰ ਪਾਣੀ ਪਿਲਾਉਂਦੇ ਰਹੇ ਉੱਥੇ ਹੀ। ਟੈਂਕੀ ਖੜਾ ਕੇ ਪੰਜ ਸੌ ਰੁਪਇਆ ਡੇਲੀ ਦਾ ਦੇ ਕੇ ਟੈਂਕੀ ਵਾਲੇ ਨੂੰ ਪਾਣੀ ਦੀ ਟੈਂਕੀ ਵੀ ਦਿੰਦੇ ਰਹੇ। ਉਸ ਤੋਂ ਬਾਅਦ ਇਹਨਾਂ ਨੂੰ ਲੰਗਰ ਪਾਣੀ ਦੀ ਸੇਵਾ ਵਿਵਸਥਾ ਵੀ ਕਰਦੇ ਰਹੇ, ਗੁਰਦੁਆਰੇ 'ਚ ਰਹਿਣ ਦੀ ਵੀ ਕਰਦੇ ਰਹੇ। ਪਰ ਗੱਲ ਸਾਨੂੰ ਦੁੱਖ ਇਸ ਗੱਲ ਦਾ ਆਏ ਵੀ ਸਾਡੇ ਹੁਣ ਦੇਖੋ, ਸਾਨੂੰ ਨਾ ਵਾਟਰ ਸਪਲਾਈ ਮਹਿਕਮੇ ਦੀ ਆ ਲੈਟਰ ਹੈ ਮੇਰੇ ਕੋਲ ਆਇਆ ਹੋਇਆ, ਤੇ ਮੰਦਰ ਵਾਲਿਆਂ ਦਾ ਲੈਟਰ ਮੈਨੂੰ ਪਹਿਲਾਂ ਵੀ ਆਏ। ਇਹ ਕਿਆ ਕਰਦੇ, ਉੱਪਰ ਟੈਂਕੀ ਉੱਪਰ ਚੜ੍ਹ ਕੇ ਮਲ ਮੂਤਰ ਦੇ ਲਿਫਾਫੇ ਨਾ ਭਰ ਕੇ, ਕਿਉਂਕਿ ਇੱਦਾਂ ਨਹੀਂ ਵੀ ਜਦੋਂ ਹੁਣ
ਰਾਸ਼ਦੀ ਆ ਵੀ ਇਹਨਾਂ ਨੂੰ ਨੌਕਰੀਆਂ ਮਿਲ ਵੀ ਗਈਆਂ, ਨਿਯੁਕਤੀ ਪੱਤਰ ਸਾਈਨ ਹੋ ਗਏ, ਸਾਈਨ ਹੋਣ ਤੋਂ ਬਾਅਦ ਇਹਨਾਂ ਨੂੰ ਫੋਨ ਆਉਂਦਾ ਇੱਕ ਇਹਨਾਂ ਦੇ ਜੋ ਵੀ ਹੈਗੇ ਜਿਹੜੇ ਉਹ ਤੇ ਇਹਨਾਂ ਨੂੰ ਵਰਗਾ ਬਾਹਰ ਕਰ ਦਿੱਤਾ ਜਾਂਦਾ।
ਅਸੀਂ ਆਪ ਕਹਿੰਦੇ ਆ ਗੱਲ
ਹੁਣ ਇਹ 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 ਸੋਚਦੇ ਜੋ ਇਹਨਾਂ ਦਾ ਬਣਿਆ ਵੀ ਯਾਰ ਆਪਾਂ ਧਰਨਾ ਐਂ ਕਰੀਏ ਤੇ ਆ ਕੇ ਟੈਂਕੀ ਚੜ੍ਹ ਗਏ। ਤਾਂ ਜੋ ਇਹਨਾਂ ਨਾਲ ਗੱਲਬਾਤ ਮੇਰੀ ਹੋਈ, ਮੈਂ ਇਹਨਾਂ ਨੂੰ ਤੁਹਾਡੇ ਤੋਂ ਬਿਨਾਂ ਕਿਸੇ ਤੋਂ ਵੀ ਇਹੀ ਗੱਲ ਕਹੀ ਵੀ ਟੈਂਕੀ ਵਾਲਾ ਆਪਾਂ ਰਸਤਾ ਛੱਡ ਕੇ ਜੇ ਕੋਈ ਹੋਰ ਸੰਘਰਸ਼ ਵਾਲੇ ਪਾਸੇ ਤੁਰ ਦੋ ਆਈ, ਮੈਂ ਵੀ ਤੁਹਾਨੂੰ ਵਾਅਦਾ ਕਰਦਾ ਵੀ ਤੁਹਾਡੇ ਸੰਘਰਸ਼ 'ਚ ਤੁਹਾਡਾ ਪੂਰਾ ਸਾਥ ਦੂੰਗਾ, ਕੋਈ ਦੇਵੇ ਨਾ ਦੇਵੇ। ਜੇ ਤੁਸੀਂ ਇਹ ਗੱਲ ਮੰਨ ਕੇ ਚੱਲੋ ਤਾਂ ਮੈਂ ਤੁਹਾਡਾ ਪੱਤਰਕਾਰ, ਬਤੌਰ ਪੱਤਰਕਾਰ ਤੁਹਾਡਾ ਠੋਕ ਕੇ ਸਾਥ ਦਊਂਗਾ ਜੇ ਤੁਹਾਡੇ ਤੋਂ ਭੱਜਦੇ ਨਹੀਂ। ਬਾਕੀ ਜੋ ਤੁਹਾਡਾ ਦਿਲ ਕਰਦਾ, ਆਪਾਂ ਤੁਹਾਨੂੰ ਇੱਕ ਸਲਾਹ ਦੇਣੀ ਸੀ ਜਾਂ ਤੁਹਾਨੂੰ ਮੈਸੇਜ ਦੇਣਾ ਸੀ ਦੇ ਦਿਓ। ਸਤਿ ਸ਼੍ਰੀ ਅਕਾਲ।
ਸਰ ਗੱਲ ਇਹ ਨਹੀਂ ਹੈ, ਗੱਲ ਆਪਾਂ ਵੀ ਚਾਹੁੰਦੇ ਆ ਵੀ ਇਹਨਾਂ ਨੂੰ ਨੌਕਰੀ ਮਿਲੇ।
ਇੱਕ ਮਤਾ ਕੀ ਪਾਇਆ ਤੁਸੀਂ ਤੇ ਕੀ ਮੰਗ ਰੱਖੀ?
ਅੱਜ ਨਹੀਂ, ਅਸੀਂ ਮਤਾ ਤਾਂ ਕਈ ਦਿਨ ਪਹਿਲਾਂ, ਮਤਲਬ ਜਿਸ ਦਿਨ ਪਹਿਲਾਂ ਇੱਥੇ ਟੈਂਕੀ 'ਤੇ ਸਾਡੀ 'ਤੇ ਪ੍ਰੋਟੈਸਟ ਹੋਇਆ, ਪਹਿਲਾਂ ਮਾਸਟਰ ਚੜ੍ਹੇ ਹੋਏ ਸੀ, ਕਈ ਤਿੰਨਾਂ ਸਾਲਾਂ ਤੋਂ ਚੜ੍ਹਦੇ ਆ ਰਹੇ। ਅਸੀਂ ਫਿਰ ਤੰਗ ਹੋ ਗਏ ਪੂਰੇ ਪਿੰਡ ਨੇ, ਜਦੋਂ ਬੱਚੇ ਛੋਟੇ ਛੋਟੇ ਟ੍ਰੈਫਿਕ ਜਾਮ ਹੋਣ ਦੇ ਦੌਰਾਨ ਬੱਚਿਆਂ ਨੂੰ ਸੱਟਾਂ ਲੱਗੀਆਂ ਅਤੇ ਵਿੱਚ ਪਿੰਡ ਦੇ ਜਿਹੜੀਆਂ ਬੀਬੀਆਂ ਹੈ ਉਹਨਾਂ ਨੂੰ ਚੁੰਨੀਆਂ ਫਸੀਆਂ, ਅਤੇ ਜਦੋਂ ਜਾਮ ਹੋ ਜਾਂਦਾ ਸੀਗਾ ਉਸ ਟਾਈਮ ਆਪਣੇ ਸਾਡੇ ਛੋਟੀ ਛੋਟੀਆਂ ਗਲੀਆਂ ਪਿੰਡ 'ਚ ਬੱਚੇ ਜਿਹੜੇ ਹੈਗੇ ਖੇਡਦੇ ਬੱਚੇ, ਇਸ ਕਰਕੇ ਪਿੰਡ ਦੀ ਗ ਵਿਚਕਾਰਲੀਆਂ ਜਿਹੜੀਆਂ ਗਲੀਆਂ ਉਹਨਾਂ 'ਚ ਵੀ ਜਾਮ ਲੱਗ ਜਾਂਦਾ ਸੀ। ਅਤੇ ਉਸ ਤੋਂ ਉਪਰੰਤ ਅਸੀਂ ਤਿੰਨ ਚਾਰ ਦਿਨ ਪਹਿਲਾਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਮਾਸਟਰ ਨੂੰ, ਭਾਈ ਸਾਡੇ ਪਿੰਡ ਦੀ ਜਿਹੜੀ ਟੈਂਕੀ ਹੈ ਇਹਦੇ ਨਾਲ ਇੱਕ ਮੰਦਰ ਹੈ, ਸ਼ਿਵ ਮੰਦਰ ਹੈ ਬਹੁਤ ਪੁਰਾਣਾ, ਅਤੇ ਉਹ ਕੀ ਕਰਦੇ ਜਦੋਂ ਉੱਪਰ ਟੈਂਕੀ 'ਤੇ ਚੜ੍ਹ ਕੇ ਮਲ ਮੂਤਰ ਦੇ ਲਿਫਾਫੇ ਭਰ ਕੇ ਮੰਦਰ ਵੱਲ ਨੂੰ ਸੁੱਟਦੇ, ਅਤੇ ਉੱਥੇ ਮੰਦਰ ਦਾ ਜਿਹੜਾ ਪੁਜਾਰੀ ਹੈ ਉਹਨੇ ਵੀ ਸਾਡੇ ਕੋਲ ਪੰਚਾਇਤ ਪੰਚਾਇਤ ਨੂੰ ਸ਼ਿਕਾਇਤ ਕੀਤੀ, ਉਹਨਾਂ ਨੇ ਐਪਲੀਕੇਸ਼ਨ ਦਿੱਤੀ। ਦੂਜਾ ਵਾਟਰ ਸਪਲਾਈ ਵਿਭਾਗ ਨੇ ਵੀ ਇਹ ਮਤਲਬ ਸੋਚ ਸਮਝਿਆ ਕਿ ਉਹਨਾਂ ਦੀ ਜਿਹੜੀ ਟੈਂਕੀ ਦੇ ਅੰਦਰ ਜਿਹੜੇ ਸ਼ਰਾਰਤੀ ਅਨਸਰ ਕੁਛ ਅਗਰ ਕੁਛ ਪਾ ਦਿੰਦੇ ਤਾਂ ਕਿਆ ਪਿੰਡ ਦੇ ਪੂਰੇ ਲੋਕ ਜਿਹੜੇ ਪਾਣੀ ਪੀਂਦੇ ਉਹਨਾਂ ਨੂੰ ਨੁਕਸਾਨ ਹੋ ਸਕਦਾ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਇਹਨਾਂ ਨੂੰ ਕਿ ਇਹ ਆਪਣੀ ਜਿਹੜੀ ਗੱਲ ਹੈ ਉਹ ਸਰਕਾਰ ਨੂੰ ਸਿੱਧੇ ਜਾ ਕੇ ਜਾਂ ਮੰਤਰੀ ਦੇ ਘਰੇ ਜਾ ਕੇ ਜਾਂ ਉਹਨਾਂ ਦੇ ਦਫ਼ਤਰ ਅੱਗੇ ਜਾ ਕੇ ਧਰਨਾ ਦੇਣ, ਨਾ ਕਿ ਪਿੰਡ ਢੇਰ ਦੀ ਟੈਂਕੀ ਦੇ ਨਾਲ ਉੱਪਰ ਚੜ੍ਹਨ ਦੇ ਨਾਲ ਇਹਨਾਂ ਦਾ ਕੋਈ ਤਾਲੁਕ ਨਹੀਂ ਹੈ, ਕਿਉਂਕਿ ਸਾਡੇ ਜਿਹੜਾ ਪਿੰਡ ਦਾ ਪਾਣੀ ਹੈ ਪੀਣ ਵਾਲਾ ਉਹ ਇਸੇ ਸਾਰਾ ਇਸੇ ਟੈਂਕੀ 'ਤੇ ਜਾਂਦਾ। ਇਸ ਕਰਕੇ ਸਾਡੀ ਇਹਨਾਂ ਨੂੰ ਮਾਸਟਰ ਨਾਲ ਬੇਨਤੀ ਹੈ ਕਿ ਅੱਗੇ ਵਾਸਤੇ ਜਿਹੜੀ ਸਾਡੇ ਪਿੰਡ ਦੀ ਢੇਰ ਜਿਹੜੀ ਢੇਰ ਦੀ ਟੈਂਕੀ ਹੈ ਉਹਦੇ 'ਤੇ ਨਾ ਚੜ੍ਹਨ, ਤਾਂ ਕਿ ਇਹ ਜਿਹੜਾ ਨਾਲ ਮੰਦਰ ਹੈ ਉਹਦੀ ਵੀ ਜਿਹੜੀ ਮਰਿਆਦਾ ਹੈ ਉਹ ਰਹਿ ਸਕੇ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਵੀ ਕਿਸੇ ਦੀ ਵੀ ਧਾਰਮਿਕ ਭਾਵਨਾ ਨੂੰ ਜਿਹੜੀ ਠੇਸ ਪਹੁੰਚੇ, ਕਿਉਂਕਿ ਇਹ ਜਿਹੜੀ ਧਾਰਮਿਕ ਮੁੱਦੇ ਆ ਇਹ ਵੀ ਸਾਡੇ ਕੋਲ ਐਪਲੀਕੇਸ਼ਨ ਆਈਆਂ ਅਤੇ ਵਾਟਰ ਸਪਲਾਈ ਵਾਲੇ ਨੇ ਵੀ ਇਹ ਖਦਸ਼ਾ ਜਤਾਇਆ ਕਿ ਜਿਹੜਾ ਉੱਪਰ ਜ਼ਹਿਰ ਵੀ ਪਾ ਸਕਦਾ ਕੋਈ, ਬਾਅਦ 'ਚ ਅਸੀਂ ਜ਼ਿੰਮੇਵਾਰ ਨਹੀਂ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਭਾਈ ਇਹ ਗੱਲ ਕੰਮ ਨਾ ਕਰੋ। ਤੁਸੀਂ ਅਗਰ ਪ੍ਰੋਟੈਸਟ ਕਰਨਾ ਹੈ, ਅਸੀਂ ਤੁਹਾਡਾ ਲੰਗਰ ਦਾ, ਚਾਹ ਪਾਣੀ ਦਾ ਸਾਰੀ ਅਸੀਂ ਤੁਹਾਡੀ ਸਪੋਰਟ ਕਰਾਂਗੇ, ਪਰ ਜਾ ਕੇ ਮੰਤਰੀ ਸਾਹਿਬ ਦੇ ਘਰੇ ਜਾਂ ਉਹਨਾਂ ਦੇ ਦਫ਼ਤਰ ਅੱਗੇ ਕਰਨ ਤਾਂ ਕਿ ਉਹਨਾਂ ਦਾ ਜਿਹੜਾ ਮਸਲਾ ਹੱਲ ਹੋ ਜਾਵੇ। ਅਸੀਂ ਵੀ ਚਾਹੁੰਦੇ ਇਹਨਾਂ ਨੂੰ ਨੌਕਰੀ ਮਿਲੇ ਅਤੇ ਸਭ ਤੋਂ ਮਤਲਬ ਵਧੀਆ ਇਹ ਤਰੱਕੀਆਂ ਕਰਨ, ਅਸੀਂ ਇਹਨਾਂ ਦੇ ਦੋਖੀ ਨਹੀਂ ਹੈ। ਇਸ ਕਰਕੇ ਬੇਨਤੀ ਹੈ ਵੀ ਇਹ ਆਪਣਾ ਪ੍ਰੋਟੈਸਟ ਆ ਜਿਹੜਾ ਉੱਧਰ ਕਰਨ ਜਾ ਕੇ।
ਇਹ ਇੱਕ ਸੌ ਅਠਾਹਠ D P E union ਹੈਗੀ ਆ ਤੇ ਜੋ ਮੈਨੂੰ ਪਤਾ ਲੱਗਿਆ ਯੂਨੀਅਨ ਵਾਲਿਆਂ ਵੱਲੋਂ ਕੋਈ ਇਹਨਾਂ ਦਾ ਅ, ਮਸਲਾ ਸੀਗਾ ਕੋਰਟ ਦੇ ਵਿੱਚ ਪੈਂਡਿੰਗ, ਤੇ ਕੋਰਟ ਦੇ ਵਿੱਚ ਹੀ ਜਿਹੜਾ ਹੈਗਾ ਪਹਿਲਾਂ ਇਹਨਾਂ ਨੂੰ ਹਾਈ ਕੋਰਟ ਵੱਲੋਂ ਜਿਹੜਾ ਹੈਗਾ ਕੱਢਿਆ ਗਿਆ ਹੈ ਤੇ ਇਹਨਾਂ ਨੇ ਡਬਲ ਬੈਂਚ ਤੇ ਅਪੀਲ ਕੀਤੀ ਸੀਗੀ, ਉੱਥੋਂ ਵੀ ਇਹਨਾਂ ਦੀ ਅਪੀਲ ਰੱਦ ਕਰਤੀ ਗਈ ਹੈ। ਮਤਲਬ ਕਿ ਕੋਈ ਐਲੀਜੀਬਿਲਟੀਜ਼ ਹੈਗੀਆਂ ਉਹ ਇਹ ਪੂਰੇ ਨਹੀਂ ਕਰਦੇ, ਜੋ ਮਤਲਬ ਕਿ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ। ਤੇ ਇਹ ਜਿਹੜੇ ਯੂਨੀਅਨ ਹੈਗੀ ਹੈ ਸਵੇਰੇ ਅਰਲੀ ਮਾਰਨਿੰਗ ਜਿਹੜਾ ਟੈਂਕੀ ਤੇ ਚੜ੍ਹ ਗਈ ਸੀਗੀ, ਜਿਸ ਸੰਬੰਧੀ ਜਿਹੜਾ ਢੇਰ ਪਿੰਡ ਦੀ ਟੈਂਕੀ ਹੈ, ਪਿੰਡ ਵਾਲਿਆਂ 'ਚ ਬਹੁਤ ਰੋਸ ਸੀਗਾ ਤੇ ਸਾਨੂੰ ਜਿਹੜਾ ਹੈਗਾ ਸਰਪੰਚ ਸਾਹਿਬ ਵੱਲੋਂ ਕੰਪਲੇਂਟ ਕੀਤੀ ਗਈ ਸੀਗੀ ਤੇ ਮੈਂ ਮੌਕੇ ਤੇ ਆਇਆ ਸੀਗਾ ਤੇ ਹੁਣ ਯੂਨੀਅਨ ਵਾਲਿਆਂ ਨਾਲ ਜਿਹੜਾ ਹੈਗਾ ਗੱਲਬਾਤ ਕੀਤੀ ਗਈ, ਇਹਨਾਂ ਨੂੰ ਸਮਝਾਇਆ ਗਿਆ, ਇਹਨਾਂ ਨੂੰ ਦੱਸਿਆ ਗਿਆ ਵੀ ਤੁਹਾਡੀ ਮੀਟਿੰਗ ਕਰਾਈ ਜਾਊਗੀ ਪ੍ਰੋਪਰ, ਜਿਹੜੇ ਤੁਹਾਡੇ ਪੱਖ ਹੈਗੇ ਆ ਉਹ ਐਡਮਿਨਿ ਐਡਮਿਨਿਸਟ੍ਰੇਸ਼ਨ ਦੇ ਥਰੂ ਜਿਹੜੇ ਵੀ ਅ, ਅਫਸਰ ਸਾਹਿਬਾਨ ਇਹਨਾਂ ਦੇ ਸੰਬੰਧਿਤ ਹੈਗੇ ਨੇ ਉਹਨਾਂ ਤੱਕ ਪਹੁੰਚਾਈ ਜਾਊਗੀ। ਤੇ ਇਸ ਸੰਬੰਧੀ ਜਿਹੜਾ ਹੈਗਾ ਯੂਨੀਅਨ ਮੈਂਬਰਸ ਹੁਣ ਗਏ ਨੇ, ਆਪਸ 'ਚ ਡਿਸਕਸ ਕਰ ਰਹੇ ਨੇ ਤੇ ਅਸੀਂ ਵੀ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇੱਦਾਂ ਦਾ ਜਿਹੜਾ ਹੈਗਾ ਇਲੀਗਲ ਸਟੈਪ ਕੋਈ ਨਾ ਕੀਤਾ ਜਾਵੇ। ਜਿਹੜੇ ਪਿੰਡ ਵਾਸੀ ਹੈਗੇ ਇਹਨਾਂ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਰੋਸ ਆ ਤੇ ਕੋਈ ਵੀ ਜਿਹੜਾ ਹੈਗਾ ਇਸ ਨਾਲ ਜਿਹੜੀ ਸਥਿਤੀ ਹੈਗੀ ਉਹ ਖਰਾਬ ਹੋ ਸਕਦੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਯੂਨੀਅਨ ਹੈਗੀ ਹੈ ਜਾਂ ਹੋਰ ਕੋਈ ਯੂਨੀਅਨਸ ਹੈਗੀਆਂ ਇਹਨਾਂ ਨੂੰ ਇਹੀ ਬੇਨਤੀ ਕਰਦਾ।